ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਗੁੜ ਦੇ ਪੂੜੇ। ਇਹ ਗੁੜ ਦੇ ਪੂੜੇ ਤੁਹਾਨੂੰ ਪਤਾ ਹੀ ਆ, ਸਾਉਣ ਮਹੀਨੇ ਵਿੱਚ ਖਾਧੇ ਜਾਂਦੇ ਆ। ਇਹ ਸਾਉਣ ਮਹੀਨੇ ਦੇ ਵਿੱਚ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਪੂੜੇ ਜਿਹੜੇ ਬਣਾ ਕੇ ਖਾਧੇ ਜਾਂਦੇ ਆ। ਅੱਜ ਅਸੀਂ ਬਣਾਏ ਆ ਗੁੜ ਵਾਲੇ ਪੂੜੇ। ਗੁੜ ਦੇ ਪੂੜੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕੀਤੇ। ਨਾਲ ਅਸੀਂ ਖੀਰ ਬਣਾਈ ਆ ਤੇ ਨਾਲ ਅਸੀਂ ਅੰਬ ਦਾ ਅਚਾਰ ਵੀ ਸਰਵ ਕੀਤਾ ਵਾ। ਇਹ ਵੀ ਅੰਬ ਦਾ ਅਚਾਰ ਵੀ ਨਾਲ ਪੂੜਿਆਂ ਦੇ ਖਾਈਏ ਤੇ ਬਹੁਤ ਹੀ ਟੇਸਟੀ ਤੇ ਸਵਾਦ ਲੱਗਦਾ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹਨਾਂ ਪੂੜਿਆਂ ਨੂੰ ਬਣਾ ਕੇ ਤਿਆਰ ਕੀਤਾ। ਇੱਕ ਬਾਉਲ ਗੁੜ ਲਿਆ ਵਾ, ਗੁੜ ਨੂੰ ਅਸੀਂ ਤੋੜ ਲਿਆ ਵਾ ਟੁਕੜਿਆਂ ਦੇ ਵਿੱਚ। ਇੱਕ ਖੁੱਲਾ ਭਾਂਡਾ ਲੈ ਲੈਂਦੇ ਆ, ਉਹਦੇ ਵਿੱਚ ਇਹਨੂੰ ਗੁੜ ਨੂੰ ਪਾ ਲੈਂਦੇ, ਤੋੜ ਲੈਂਦੇ। ਤੋੜ ਕੇ ਇੱਕ ਬਾਉਲ ਹੀ ਅਸੀਂ ਪਾਣੀ ਪਾਵਾਂਗੇ, ਇਹਨੂੰ ਭਿਓ ਲੈਂਦੇ ਹਾਂ ਗੁੜ ਨੂੰ। ਦਸ ਪੰਦਰਾਂ ਮਿੰਟ ਲਈ ਅਸੀਂ ਇਸੇ ਤਰ੍ਹਾਂ ਰੱਖ ਦਿੰਦੇ ਹਾਂ ਕਿ ਗੁੜ ਸਾਡਾ ਚੰਗੀ ਤਰ੍ਹਾਂ ਮੈਲਟ ਹੋ ਜਾਏ ਇਹਦੇ ਵਿੱਚ। ਗੁੜ ਮੈਲਟ ਹੋ ਗਿਆ ਵਾ, ਹੁਣ ਅਸੀਂ ਇਹਨੂੰ ਛਾਣ ਲੈਂਦੇ ਹਾਂ। ਇੱਕ ਖੁੱਲਾ ਭਾਂਡਾ ਲੈ ਲੈਂਦੇ ਹਾਂ, ਪੂਣੀ ਲੈ ਲੈਂਦੇ ਹਾਂ, ਪੂਣੀ ਦੇ ਨਾਲ ਅਸੀਂ ਇਹਨੂੰ ਛਾਣ ਲਾਂਗੇ ਤਾਂ ਥੋੜਾ ਬਹੁਤਾ ਨਾ ਕਚਰਾ ਨਿਕਲ ਜਾਂਦਾ ਗੁੜ ਦੇ ਵਿੱਚੋਂ। ਗੁੜ ਛਾਣ ਲਿਆ ਸੀ। ਹੁਣ ਅਸੀਂ ਇਹ ਆਟਾ ਲਿਆ ਵਾ, ਆਟੇ ਨੂੰ ਅਸੀਂ ਛਾਣ ਕੇ ਲਿਆ ਵਾ। ਇੱਕ ਬੋਇਲ ਗੁੜ ਸੀ ਤੇ ਇੱਕ ਬੋਇਲ ਹੀ ਅਸੀਂ ਪਾਣੀ ਪਾਇਆ ਸੀ। ਤੇ ਇਹਦੇ ਵਿੱਚ ਅਸੀਂ ਦੋ ਬੋਇਲ ਆਟਾ ਪਾਵਾਂਗੇ। ਪਹਿਲਾਂ ਅਸੀਂ ਵਨ ਐਂਡ ਹਾਫ ਪਾਵਾਂਗੇ ਆਟਾ, ਯਾਨੀ ਕਿ ਇੱਕ ਇੱਕ ਬਾਉਲ ਤੇ ਅੱਧੀ ਬਾਉਲ। ਇਹਨੂੰ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਅਸੀਂ ਇਹਦੇ ਕੜਛੀ ਦੇ ਨਾਲ ਕਰ ਲਾਂਗੇ। ਜੇ ਕੋਈ ਗੁਠਲੀ ਹੈ ਤਾਂ ਉਹਨੂੰ ਅਸੀਂ ਤੋੜ ਲਾਂਗੇ। ਜੇ ਤੁਹਾਨੂੰ ਆਟਾ ਥੋੜਾ ਬਹੁਤਾ ਸੰਘਣਾ ਲੱਗਦਾ ਤੇ ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਪਾ ਲਾਂਗੇ। ਚੰਗੀ ਤਰ੍ਹਾਂ ਅਸੀਂ ਆਟੇ ਨੂੰ ਘੋਲ ਲਿਆ ਵਾ ਗੁੜ ਦੇ ਵਿੱਚ, ਬਿਲਕੁਲ ਵੀ ਕੋਈ ਗੱਠ ਨਹੀਂ ਇਹਦੇ ਵਿੱਚ ਰਹੀ। ਰੇਬਨ ਕੰਟੈਸਟ ਹੀ ਰੱਖਿਆ ਸੀ ਇਹਨੂੰ। ਇੱਕ ਚਮਚਾ ਸੌਂਫ ਤੇ ਹਰੀ ਇਲਾਚੀ ਦਾ ਪਾਊਡਰ ਪਾ ਲੈਂਦੇ ਹਾਂ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਹਦੇ ਨਾਲ ਪੂੜਿਆਂ ਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ। ਆਟਾ ਘੋਲ ਕੇ ਸਾਡਾ ਤਿਆਰ ਹੈ, ਤੁਸੀਂ ਵੇਖ ਸਕਦੇ ਜੀ। ਹੁਣ ਅਸੀਂ ਇਹਨੂੰ ਪੰਦਰਾਂ ਵੀਹ ਮਿੰਟ ਵਾਸਤੇ ਢੱਕ ਕੇ ਰੱਖ ਦਿੰਨੇ ਹਾਂ। ਉਦੋਂ ਤੱਕ ਅਸੀਂ ਖੀਰ ਬਣਾ ਲਾਂਗੇ। ਇੱਕ ਲੀਟਰ ਅਸੀਂ ਦੁੱਧ ਲਿਆ ਵਾ। ਦੁੱਧ ਨੂੰ ਅਸੀਂ ਹੁਣ ਗਰਮ ਕਰਨ ਵਾਸਤੇ ਰੱਖ ਲੈਂਦੇ ਹਾਂ ਖੀਰ ਵਾਸਤੇ। ਇੱਕ ਬਾਉਲ ਅਸੀਂ ਚੌਲ ਲਏ ਆ, ਟੋਟਾ ਹੈਗਾ ਵਾ ਛੋਟੇ ਟੁਕੜਿਆਂ ਦੇ ਵਿੱਚ, ਉਹ ਤੁਸੀਂ ਵਰਤ ਸਕਦੇ ਜੀ। ਹੁਣ ਇਹਨਾਂ ਨੂੰ ਅਸੀਂ ਚੌਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ। ਚੌਲਾਂ ਨੂੰ ਸਾਫ਼ ਕਰਕੇ ਤੇ ਅਸੀਂ ਧੋ ਲਿਆ, ਦੋ ਤਿੰਨ ਪਾਣੀ ਇਹਨਾਂ ਨੂੰ ਧੋ ਲਿਆ ਵਾ। ਹੁਣ ਉਧਰ ਦੁੱਧ ਗਰਮ ਹੋ ਗਿਆ ਵਾ ਤੇ ਉਹਦੇ ਵਿੱਚ ਅਸੀਂ ਪਾ ਲੈਂਦੇ ਹਾਂ। ਦੁੱਧ ਨੂੰ ਉਬਾਲਾ ਆ ਗਿਆ ਵਾ, ਚੌਲ ਪਾ ਲਾਂਗੇ ਜਿਹੜੇ ਅਸੀਂ ਧੋ ਕੇ ਰੱਖੇ ਆ।
ਬਹੁਤ ਹੀ ਵਧੀਆ ਰਬੜੀ ਵਰਗੀ ਖੀਰ ਬਣ ਕੇ ਤਿਆਰ ਹੁੰਦੀ ਹੈ। ਖੀਰ ਬਣਦੀ ਨੂੰ ਪੱਚੀ ਮਿੰਟ ਹੋ ਗਏ ਆ। ਚੌਲ ਚੰਗੀ ਤਰ੍ਹਾਂ ਮੈਸ਼ ਹੋ ਗਏ ਆ ਤੇ ਬਹੁਤ ਹੀ ਵਧੀਆ ਬਣ ਰਹੀ ਆ ਖੀਰ ਸਾਡੀ, ਕੜ ਕੜ ਕੇ ਬਣ ਰਹੀ ਆ। ਅਸੀਂ ਬਦਾਮ ਜਿਹੜੇ ਰੋਸਟ ਕੀਤੇ ਸੀ, ਉਹ ਪਾ ਲੈਨੇ ਆ। ਉਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਲਿਆ ਸੀ। ਥੋੜੇ ਜਿਹੇ ਮੈਲਨ ਸੀਡ ਲਏ ਆ, ਉਹ ਵੀ ਪਾ ਲਾਂਗੇ। ਅਸੀਂ ਮਿਸ਼ਰੀ ਪਾਵਾਂਗੇ। ਇਹ ਮਿਸ਼ਰੀ ਅਸੀਂ ਧਾਗੇ ਵਾਲੀ ਲਈ ਆ। ਤੁਸੀਂ ਇਹਦੀ ਜਗ੍ਹਾ ਤੇ ਖੰਡ ਵੀ ਲੈ ਸਕਦੇ ਜੀ ਤੇ ਗੁੜ ਵੀ ਲੈ ਸਕਦੇ ਜੀ। ਖੀਰ ਬਣ ਕੇ ਤਿਆਰ ਹੈ, ਤੁਸੀਂ ਵੇਖ ਸਕਦੇ ਜੇ। ਇੱਧਰ ਵੇਖੋ, ਮਲਾਈ ਵਿੱਚ ਇਹਦੇ ਬਣੀ ਹੈ ਖੀਰ ਦੇ। ਬਹੁਤ ਹੀ ਵਧੀਆ ਮਲਾਈ ਉੱਪਰ ਇਹਦੇ ਆਈ ਹੈ। ਖੀਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਰਬੜੀ ਦੀ ਤਰ੍ਹਾਂ ਖੀਰ ਬਣ ਕੇ ਤਿਆਰ ਹੋਈ ਆ। ਹੁਣ ਅਸੀਂ ਪੂੜੇ ਬਣਾ ਲੈਨੇ। ਪੂੜਿਆਂ ਵਾਲੇ ਬੇਟਰ ਨੂੰ ਅਸੀਂ ਚੈੱਕ ਕਰ ਲੈਨੇ ਆ। ਥੋੜਾ ਜਿਹਾ ਅੱਗੇ ਨਾਲੋਂ ਗਾੜਾ ਹੋ ਗਿਆ, ਆਟਾ ਜਿਹੜਾ ਉਹ ਫੁੱਲ ਗਿਆ ਸੀ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਾਂਗੇ। ਇੱਕ ਕੜਛੀ ਦੇ ਕਰੀਬ ਅਸੀਂ ਪਾਣੀ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਦੁਬਾਰਾ ਅਸੀਂ ਸਿਰਫ ਇੱਕ ਕੜਛੀ ਪਾਣੀ ਪਾਇਆ ਇਹਦੇ ਵਿੱਚ, ਉਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਤਵੇ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਇਹਦੇ ਉੱਪਰ ਤੇਲ ਲਾ ਲੈਂਦੇ ਹਾਂ। ਇੱਕ ਟਿਸ਼ੂ ਪੇਪਰ ਲੈ ਕੇ ਇਹਨੂੰ ਤੇਲ ਨੂੰ ਅਸੀਂ ਪੂੰਝ ਦੇਣੇ ਚੰਗੀ ਤਰ੍ਹਾਂ ਕਿ ਤੇਲ ਤਵਾ ਜਿਹੜਾ ਸਾਡਾ ਚੰਗੀ ਤਰ੍ਹਾਂ ਚੋਪੜਿਆ ਜਾਏਗਾ ਤਵੇ ਤੇਲ ਦੇ ਨਾਲ। ਤਵਾ ਸਾਡਾ ਹੁਣ ਤਿਆਰ ਹੈ। ਫਲੇਮ ਨੂੰ ਅਸੀਂ ਪਹਿਲਾਂ ਸਲੋ ਰੱਖਾਂਗੇ। ਇੱਕ ਕੜਛੀ ਅਸੀਂ ਬੇਟਰ ਦੀ ਲਵਾਂਗੇ। ਗੱਤੇ ਦਾ ਅਸੀਂ ਇੱਕ ਪੀਸ ਲਿਆ ਵਾ, ਉਹਦੇ ਨਾਲ ਅਸੀਂ ਇਹਨੂੰ ਫੈਲਾ ਦਾਂਗੇ ਸਾਰੇ ਪਾਸੇ ਗਲਾਈ ਦੇ ਵਿੱਚ। ਛੋਟਾ ਬਣਾਉਣਾ ਹੋਵੇ ਪੂੜਾ ਤੇ ਥੋੜਾ ਘੱਟ ਪਾ ਲਓ ਤੁਸੀਂ, ਜੇ ਜ਼ਿਆਦਾ ਬਣਾਉਣਾ ਵਾ ਪੂੜਾ ਵੱਡਾ ਤੇ ਜ਼ਿਆਦਾ ਪਾ ਲਓ। ਇੱਕ ਕੜਛੀ ਦੇ ਕਰੀਬ ਅਸੀਂ ਇੱਕ ਕੜਛੀ ਦੇ ਪਾਇਆ ਕਰੀਬ। ਸਰੋਂ ਦਾ ਤੇਲ ਲਿਆ ਵਾ, ਸਾਈਡਾਂ ਤੇ ਇਹਦੀਆਂ ਤੇ ਸਰੋਂ ਦਾ ਤੇਲ ਲਾ ਲਾਂਗੇ। ਪੂੜਾ ਜਿਹੜਾ ਵਾ ਉਹ ਸਾਈਡਾਂ ਛੱਡ ਦੇਗਾ। ਬਰੱਸ਼ ਦੇ ਨਾਲ ਉੱਪਰ ਵੀ ਇਹਦੇ ਤੇਲ ਲਾ ਲੈਂਦੇ। ਡੋਸੇ ਦੀ ਤਰ੍ਹਾਂ ਅਸੀਂ ਇਹਨੂੰ ਬਣਾਵਾਂਗੇ। ਗੁੜ ਦੇ ਪੂੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ।
ਛੋਟੀ ਸਿੱਪੀ ਦੇ ਨਾਲ ਅਸੀਂ ਸਾਈਡਾਂ ਦੇ ਉੱਤੋਂ ਪਹਿਲਾਂ ਅਸੀਂ ਇਸ ਤਰ੍ਹਾਂ ਕਰ ਲਾਂਗੇ ਚਾਰ ਚੁਫੇਰਾ, ਕਿ ਪੂੜਾ ਜਦੋਂ ਅਸੀਂ ਦੂਜੀ ਸਾਈਡ ਬਦਲਾਉਣੀ ਹੈ ਤੇ ਸਾਨੂੰ ਆਸਾਨੀ ਦੇ ਨਾਲ ਅਸੀਂ ਇਹਨੂੰ ਬਦਲ ਸਕਦੇ ਇਹਦੀ ਸਾਈਡ। ਇੱਕ ਸਾਈਡ ਤੋਂ ਇਹ ਪੱਕ ਗਿਆ ਪੂੜਾ, ਪਰ ਇਹਦੇ ਅਸੀਂ ਤੇਲ ਲਾ ਲਾਂਗੇ। ਦੋਨਾਂ ਸਾਈਡਾਂ ਤੋਂ ਅਸੀਂ ਚੰਗੀ ਤਰ੍ਹਾਂ ਪਕਾ ਲਾਂਗੇ। ਤੁਸੀਂ ਵੇਖ ਸਕਦੇ ਜੇ ਪੂੜਾ ਪੂੜਾ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਗਿਆ। ਹੁਣ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ। ਦੁਬਾਰਾ ਅਸੀਂ ਫੇਰ ਇਹਨੂੰ ਤੇਲ ਲਾਵਾਂਗੇ ਤਵੇ ਨੂੰ। ਪਹਿਲੋਂ ਬੈਟਰ ਲੈ ਕੇ ਇਹਨੂੰ ਪਾ ਦਾਂਗੇ। ਫਲੇਮ ਅਸੀਂ ਸਲੋ ਕਰ ਲਾਂਗੇ। ਇਸੇ ਤਰ੍ਹਾਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲੈਣੇ। ਪੂੜੇ ਬਣ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੇ ਪੂੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਇੱਕਦਮ ਨਰਮ ਵੀ ਬਣੇ ਆ ਪੂੜੇ, ਖਾਣ ਵਿੱਚ ਵੀ ਬਹੁਤ ਹੀ ਟੇਸਟੀ। ਇਸੇ ਤਰ੍ਹਾਂ ਅਸੀਂ ਸਾਰੇ ਪੂੜੇ ਬਣਾ ਲਏ ਆ ਤੇ ਨਾਲ ਹੀ ਅਸੀਂ ਖੀਰ ਵੀ ਬਣਾ ਲਈ ਆ। ਖੀਰ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਬਹੁਤ ਹੀ ਟੇਸਟੀ ਆ ਖਾਣ ਵਿੱਚ ਵੀ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।